ਸੋ Punjab ਦਾ ਸਭ ਤੋਂ ਮਹਿੰਗਾ toll plaza ਮੁਫਤ ਹੋਣ ਜਾ ਰਿਹਾ ਹੈ। ਜੀ ਹਾਂ, ਇਹ ਗੱਲ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਕਿਸਾਨਾਂ ਨੇ ਚੇਤਾਵਨੀ ਦੇ ਦਿੱਤੀ ਹੈ, ਲਾਡੋਵਾਲ toll plaza ਮੁਫਤ ਕਰ ਦੇਣਗੇ। ਵਧੇ ਹੋਏ ਰੇਟਾਂ ਨੂੰ ਘੱਟ ਕਰਨ ਦੀ ਮੰਗ ਕਰ ਰਹੇ ਨੇ। ਸੋ ਬੀਤੇ ਦਿਨ ਹੀ ਹੈ ਜਿਹੜਾ toll plaza ਦੇ ਰੇਟ ਹੈ ਜਿਹੜੇ ਵਧਾਏ ਗਏ ਸਨ। ਸੋ ਕਿਸਾਨਾਂ ਵੱਲੋਂ Punjab ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ੇ ਨੂੰ ਮੁਫਤ ਕਰਨ ਦੀ ਚੇਤਾਵਨੀ ਦੇ ਦਿੱਤੀ ਗਈ ਹੈ। ਨੈਸ਼ਨਲ ਹਾਈਵੇ ਤੇ ਸਥਿਤ ਲਾਡੋਵਾਲ toll plaza ਦੇ ਵਧੇ ਰੇਟਾਂ ਦੇ ਵਿਰੋਧ ਵਿੱਚ ਕਿਸਾਨ ਯੂਨੀਅਨ ਦੇ ਪ੍ਰਧਾਨ ਦਿਲਬਾਗ ਸਿੰਘ ਗਿੱਲ ਨੇ ਚੇਤਾਵਨੀ ਦਿੰਦਿਆਂ ਕਿਹਾ, ਜੇਕਰ ਸ਼ਨੀਵਾਰ ਤੱਕ ਟੋਲ ਪਲਾਜ਼ੇ ਦੇ ਰੇਟ ਘੱਟ ਨਾ ਕੀਤੇ ਗਏ ਤਾਂ ਐਤਵਾਰ ਨੂੰ ਕਿਸਾਨ ਯੂਨੀਅਨ ਲਾਡੋਵਾਲ toll plaza ਨੂੰ ਮੁਫਤ ਕਰਾਏਗੀ। ਸੋ ਉਹਨਾਂ ਦੱਸਿਆ ਕਿ ਲਾਡੋਵਾਲ toll plaza ਤੇ ਦਿੱਲੀ ਜਾਣ ਵਾਲੇ ਵਾਹਨਾਂ ਨੂੰ ਵੀ ਹੈ ਜਿਹੜਾ 150 ਤੋਂ ਵਧਾ ਕੇ 340 ਰੁਪਏ ਤੱਕ ਦਾ ਟੋਲ ਪਾਸ ਦੇਣਾ ਪੈ ਰਿਹਾ ਹੈ। ਉਹਨਾਂ ਕਿਹਾ, ਜੇਕਰ toll plaza ਦੇ ਰੇਟ ਘੱਟ ਨਾ ਕੀਤੇ ਤਾਂ ਕਿਸਾਨ ਯੂਨੀਅਨ ਆਪਣਾ ਸੰਘਰਸ਼ ਤੇਜ਼ ਕਰਦਿਆਂ ਲਾਡੋਵਾਲ toll plaza ਨੂੰ ਅਣਮਿੱਥੇ ਸਮੇਂ ਲਈ ਮੁਫਤ ਕਰਵਾਏਗੀ।
ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਜਦੋਂ ਅਸੀਂ ਗੱਡੀ ਖਰੀਦਦੇ ਹਾਂ ਜਾਂ ਕੋਈ ਮੋਟਰਸਾਈਕਲ, ਬਾਈਕ, ਕੋਈ ਵੀ ਚੀਜ਼ ਲੈਂਦੇ ਹਾਂ, ਉਹਦਾ ਟੈਕਸ ਪੇ ਕਰਦੇ ਹਾਂ। Toll plaza ਹੋਣਾ ਹੀ ਨਹੀਂ ਚਾਹੀਦਾ। ਤੇਲ ਪਾਉਂਦੇ ਹਾਂ, ਉੱਤੇ ਟੈਕਸ ਪਹਿਲਾਂ ਦੋ ਗੌਰਮੈਂਟਾਂ ਨੂੰ ਟੈਕਸ ਦਿੰਦੇ ਹਾਂ। Punjab ਸਟੇਟ ਨੂੰ ਵੱਖਰਾ ਦਿੰਦੇ ਹਾਂ, ਸੈਂਟਰ ਨੂੰ ਵੱਖਰਾ ਦਿੰਦੇ ਹਾਂ। ਫਿਰ ਉਸ ਤੋਂ ਬਾਅਦ 'ਚ ਜਦੋਂ ਕੋਈ ਉਹਦੀ ਰਿਪੇਅਰ ਕਰਾਉਂਦੇ ਹਾਂ, ਉੱਤੇ ਵੀ ਟੈਕਸ ਦਿੰਦੇ ਹਾਂ। ਫਿਰ ਅਸੀਂ toll plaza ਦਿੰਦੇ ਹਾਂ। ਚਲੋ toll plaza ਜਾਇਜ਼ ਹੋਵੇ ਵੀ ਸਾਡੀਆਂ ਸੜਕਾਂ ਪੁਲ ਬਣਦੇ ਆ, ਚਲ ਕੋਈ ਗੱਲ ਨਹੀਂ, ਬੰਦਾ ਜਰ ਲੈਂਦਾ। ਪਰ 150 ਰੁਪਏ ਤੋਂ ਚੱਲਿਆ ਸੀ ਇਹ toll plaza, ਅੱਜ ਇਹ 430 ਰੁਪਏ ਤੇ ਪਹੁੰਚ ਗਿਆ। ਜਿਹੜਾ ਪਾਸ 150 ਦਾ ਬਣਦਾ ਸੀ, ਅੱਜ ਉਹ 320 ਰੁਪਏ ਦਾ ਬਣਦਾ। ਸਾਡੀ ਯੂਨੀਅਨ ਆ, ਸਾਡੀਆਂ ਗੱਡੀਆਂ FREE ਲੰਘਦੀਆਂ, ਸਾਨੂੰ ਕੋਈ ਦੁੱਖ ਨਹੀਂ ਹੈ, ਸਾਨੂੰ ਕੋਈ ਪੰਗਾ ਲੈਣ ਦੀ ਲੋੜ ਵੀ ਨਹੀਂ। ਪਰ ਕਿਤੇ ਨਾ ਕਿਤੇ ਜਿਸ ਪਬਲਿਕ ਲਈ ਅਸੀਂ ਲੜਦੇ ਹਾਂ, ਉਹ ਪਬਲਿਕ ਦੇ ਹਿੱਤ ਵੀ ਤੇ ਹੈਗੇ ਆ ਨਾ। ਪਰ ਇਹ ਫਿਲੌਰ ਜਾਣਾ ਵਾ ਬੰਦੇ ਨੇ, 200 ਦਾ ਤੇਲ ਲੱਗਦਾ, 430 ਦਾ ਟੋਲ ਆ। ਇਹ ਜਿਹੜੇ ਇਹ ਚੀਜ਼ਾਂ ਨੇ, ਇਹਦਾ ਕਰਕੇ ਅਸੀਂ ਇਹ ਐਲਾਨ ਕੀਤਾ ਵੀ ਜੇ ਤੇ ਤੁਸੀਂ ਸ਼ਨੀਵਾਰ ਤੱਕ ਘੱਟ ਕਰ ਦੋਗੇ ਤਾਂ ਠੀਕ ਆ, ਨਹੀਂ ਤੇ ਅਸੀਂ ਐਤਵਾਰ ਨੂੰ ਟੋਲ FREE ਕਰ ਦਾਂਗੇ। ਜਿੰਨੇ ਦਿਨ ਤੁਸੀਂ ਟੋਲ ਦਾ ਰੇਟ ਸਹੀ ਨਹੀਂ ਕਰਦੇ, ਉਨੇ ਦਿਨ ਇਹ FREE ਰਹੂ। ਜੇ ਕਹਿੰਦੇ 150 ਰੁਪਈਆ ਜਾਇਜ਼ ਸੀਗਾ, 150 ਰੁਪਈਆ ਕਰ ਦਿਓ। 150 ਕਿਸੇ ਨੂੰ ਦੁਖਦਾ ਨਹੀਂ ਸੀਗਾ।
ਕੀ ਲੱਗਦਾ
ਚੱਲ ਦੇ ਕੇ ਨਾ। ਸਭ ਤੋਂ ਮਹਿੰਗਾ ਟੋਲ Punjab ਦਾ ਇਹ ਆ, ਇਹ ਤੋਂ ਮਹਿੰਗਾ ਟੋਲ ਕੋਈ ਨਹੀਂ ਹੈਗਾ ਹੋਰ।
ਕੀ ਲੱਗਦਾ ਸਰਕਾਰਾਂ ਵਾਅਦੇ ਕਰਦੀਆਂ ਨੇ, ਬੰਦ ਹੋਣਾ ਚਾਹੀਦੇ ਟੋਲ, ਜਿਵੇਂ ਮਾਨ ਨੇ ਸਟੇਟ 'ਚ ਕੀਤੇ ਆ?
ਦੇਖੋ ਜੀ, ਇਹਦੀ ਮਨਿਆਦ ਪੂਰੀ ਹੋਈ ਨੂੰ 2 ਸਾਲ ਹੋ ਗਏ ਆ, ਪਰ ਹਰ ਵਾਰੀ ਇਹਦੀ ਮਨਿਆਦ ਸਾਲ ਬਾਅਦ ਐਕਸਟੈਂਡ ਕੀਤੀ ਜਾਂਦੀ ਆ। ਤੇ ਇਹ ਤੇ ਸਰਕਾਰਾਂ ਮਿਲੀ ਭੁਗਤ ਆ, ਸਰਕਾਰਾਂ ਦੀ ਤੇ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਮਿਲੀ ਭੁਗਤ ਨਾਲ ਇਹ ਚੱਲ ਰਿਹਾ ਸਾਰਾ ਕੁਝ, ਜਿੱਥੇ ਕਿ ਪਬਲਿਕ ਨੂੰ ਲੁੱਟ ਰਹੇ ਨੇ, ਪਬਲਿਕ ਨਾਲ ਧੱਕਾ ਕਰ ਰਹੇ ਨੇ, ਜਿਹਦੀ ਖਾਤਰ ਅਸੀਂ ਲੜਦੇ ਆ। ਸਾਡਾ ਮੋਰਚੇ ਵੀ ਲੱਗੇ ਆ, ਉਹ ਵੀ ਸਾਡੇ ਪਬਲਿਕ ਦੇ ਹਿੱਤਾਂ 'ਚ ਹੀ ਲੜ ਰਹੇ ਆ।
ਜੇ ਸ਼ਨੀਵਾਰ ਨੂੰ ਮੰਨ ਲਓ ਤੁਸੀਂ ਕਿਹਾ
ਪੱਕਾ ਤੁਸੀਂ ਧਰਨਾ ਲਾਉਣ ਜਾ ਰਹੇ ਹੋ, ਮਤਲਬ ਜੇ ਟੋਲ ਦੇ ਰੇਟ ਨਾ ਘੱਟ ਹੋਏ?
ਬਿਲਕੁਲ ਪੱਕਾ ਲਾਵਾਂਗੇ।
ਕਿੰਨੀਆਂ ਕੁ ਜਥੇਬੰਦੀਆਂ ਨਾਲ ਜਾਣਗੀਆਂ?
ਜਿੰਨੀਆਂ ਵੀ ਆ ਜਾਣ, ਐਲਾਨ ਕਰਤਾ ਸੀ। ਜਿੰਨੀਆਂ ਵੀ ਜਥੇਬੰਦੀਆਂ ਇਹ ਚਾਹੁੰਦੀਆਂ ਵੀ ਇਹ ਕੰਮ ਚੰਗਾ ਵਾ, ਉਹ ਸਾਰੀਆਂ ਨਾਲ ਆ ਜਾਣ, ਸਾਡੇ ਨੂੰ ਖੁੱਲ੍ਹਾ ਸੱਦਾ।
ਤੁਹਾਡੀ।